ਅੱਜ ਲੈ ਕੇ ਆਏ ਆ ਜੀ Chandigarh ਟਰਾਈ ਸਿਟੀ Mohali Kharar ਦੇ ਵਿੱਚ ਮਿੱਟੀ ਦੇ ਰੇਟਾਂ ਦੇ ਉੱਪਰ ਕਹਿੰਦੇ ਜੀ Luxury ਦਰਵਾਜ਼ੇ। ਕਿਤੇ ਨਹੀਂ ਤੁਸੀਂ ਇਦਾਂ ਦੇ ਰੇਟ ਸੁਣੇ ਹੋਣੇ ਜਿਹੜੇ ਅੱਜ ਖੁਲਾਸੇ ਹੋਣਗੇ ਵੀਡੀਓ ਦੇ ਵਿੱਚ। ਲੱਕੜ ਦੇ ਦਰਵਾਜ਼ਿਆਂ ਦੇ ਹਰੇਕ ਤਰ੍ਹਾਂ ਦੀ ਲੱਕੜ ਮਿਲੂਗੀ। ਦੋ ਹਜ਼ਾਰ ਤੋਂ ਦਰਵਾਜ਼ੇ, ਮਤਲਬ ਕਿ ਵਧੀਆ ਕੁਆਲਿਟੀ ਦੇ Luxury ਦਰਵਾਜ਼ੇ ਸਟਾਰਟ ਹੋ ਜਾਂਦੇ ਨੇ। Chandigarh ਟਰਾਈ ਸਿਟੀ Mohali ਦੇ ਵਿੱਚ ਸਭ ਤੋਂ ਵੱਡਾ ਸ਼ੋਰੂਮ ਹੈ। ਕਹਿੰਦੇ ਜੀ ਪਹੁੰਚ ਫ੍ਰੀ ਹੈ, ਕੋਠੀਆਂ ਦਾ ਕੰਮ ਕਰਾਉਂਗੇ ਸੌ ਕਿਲੋਮੀਟਰ ਤੱਕ ਪਹੁੰਚ ਵੀ ਫ੍ਰੀ ਹੈ। ਕਿੱਥੇ ਪਹੁੰਚੇ ਆ? ਕੰਗ ਡੋਰ ਬਿੱਲਾ ਬਾਈ ਹੋਣੀ ਸਾਡੇ ਨਾਲ ਮੌਜੂਦ ਨੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਬਾਈ ਠੀਕ ਠਾਕ ਹੋ?
ਚੜ੍ਹਦੀ ਕਲਾ ਬਾਈ।
ਕਹਿੰਦੇ ਜੀ ਬਾਈ Luxury ਦਰਵਾਜ਼ੇ ਮਿੱਟੀ ਦੇ ਰੇਟਾਂ ਦੇ ਉੱਪਰ ਮਿਲਣਗੇ, ਗੱਲ ਸੱਚੀ ਹੈ ਜੀ?
ਬਿਲਕੁਲ ਬਿਲਕੁਲ। ਅੱਜ ਤੁਹਾਨੂੰ ਮੈਂ ਜੋ ਦੱਸਣ ਜਾ ਰਿਹਾ ਨਾ ਦਰਵਾਜ਼ੇ ਜਿਹੜੇ ਤੁਸੀਂ ਪੰਜ ਹਜ਼ਾਰ ਸੱਤ ਹਜ਼ਾਰ ਮਾਰਕੀਟ 'ਚ, ਆਹ ਦੇਖੋ ਜੀ ਪੱਚੀ ਪੱਚੀ ਸੌ ਰੁਪਏ ਦੇ ਦਰਵਾਜ਼ਾ ਸ਼ੁਰੂ। ਇਹ ਚੈੱਕ ਕਰੋ ਬਾਈ, ਇਹੋ ਜੀ ਕੁਆਲਿਟੀ ਗਰੰਟੀ ਹੈ ਪੰਦਰਾਂ ਤੋਂ ਵੀਹ ਸਾਲ ਦੀ।
ਹਾਂਜੀ ਬਾਈ ਲੱਕੜ ਵਧੀਆ ਹੁੰਦੀ, ਇੱਕ ਨੰਬਰ ਕੁਆਲਿਟੀ ਹੁੰਦੀ ਹੈ।
ਮੈਂ ਕਿਹਾ ਜੀ ਪੰਦਰਾਂ ਤੋਂ ਵੀਹ ਸਾਲ ਦੀ ਗਰੰਟੀ ਆਪਾਂ ਦਿੱਤੀ ਹੈ ਤਾਂ ਆਪਣੀ ਪੂਰੀ ਗਰੰਟੀ ਹੈ। ਤੇ ਇਹੋ ਜਿਹੇ ਡਿਜ਼ਾਈਨ ਜਿਹੜੇ ਤੁਸੀਂ ਅੱਜ ਤੱਕ ਨੈੱਟ ਪਰੇ ਦੇਖਦੇ ਸੀਗੇ, ਜੋ ਮਾਰਕੀਟ 'ਚ ਬਹੁਤ ਮਹਿੰਗੇ ਆ, ਆ ਦੇਖੋ ਸਹੀ ਪੱਚੀ ਸੌ ਰੁਪਏ ਤੋਂ ਦਰਵਾਜ਼ਾ ਸ਼ੁਰੂ ਹੈ, ਚੈੱਕ ਕਰਾ ਦਿਓ।
ਹਾਂਜੀ, ਹੂੰ ਹਾਂਜੀ।
ਤੇ ਆਹ ਚੀਜ਼ ਦੇਖੋ, ਫੁੱਲ ਮਾਡਰਨ ਦਰਵਾਜ਼ਾ ਤੁਹਾਡੇ ਪਿੱਛੇ, ਜਿਹੜਾ ਦਾ ਮਾਰਕੀਟ 'ਚ ਅੱਜ ਕੱਲ੍ਹ ਪੂਰਾ ਟ੍ਰੈਂਡ ਚੱਲਦਾ।
ਹੂੰ ਹੂੰ
ਤੁਸੀਂ ਕਿਤੇ ਵੀ ਟਰਾਈ ਕਰਕੇ ਆਓ, ਪੂਰਾ ਪੰਜਾਬ ਘੁੰਮ ਲਓ, ਹਿਮਾਚਲ ਘੁੰਮ ਲਓ, ਹਰਿਆਣਾ ਘੁੰਮ ਲਓ, ਤੇ ਐਵੇਂ ਦੇ ਦਰਵਾਜ਼ੇ ਤੁਹਾਨੂੰ ਕਿਤੇ ਮਿਲ ਗਏ ਇੰਨੇ ਰੇਟਾਂ 'ਚ ਤੇ ਗਰੰਟੀ ਵਿੱਚ।
ਹੂੰ ਹਾਂਜੀ, ਹੂੰ ਹੂੰ
ਆ ਚੈੱਕ ਕਰੋ ਭਾਜੀ, ਆ ਥ੍ਰੀ ਡੀ ਡਿਜ਼ਾਈਨ ਹੈ ਮਾਈਕੇ ਵਿੱਚ, ਇਹ ਆਮ ਬੰਦੇ ਤੋਂ ਤਾਂ ਬਣਦੇ ਕੋਈ ਨਹੀਂ।
ਹੂੰ ਹਾਂਜੀ,
ਇਹ ਆਪਣੀ ਜਾਪਾਨੀ ਜਿਹੜੀ ਮਸ਼ੀਨ ਹੈਗੀ ਆ ਸੀ ਐਨ ਸੀ ਵਾਲੀ, ਉਸ ਤੋਂ ਹੀ ਤਿਆਰ ਹੁੰਦੇ ਆ।
ਬਾਈ ਆਪ ਤਿਆਰ ਕੀਤੇ ਜਾਂਦੇ ਨੇ ਇੱਥੇ?
ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਪਹਿਲਾਂ Luxury ਜਾਲੀ ਵਾਲੇ ਦਰਵਾਜ਼ੇ, ਬਿਲਕੁਲ ਤਿੰਨ ਹਜ਼ਾਰ ਪੱਚੀ ਸੌ ਤੋਂ ਸ਼ੁਰੂ ਦਰਵਾਜ਼ੇ ਆ, ਚੈੱਕ ਕਰੋ।
ਹਾਂਜੀ, Luxury ਦਰਵਾਜ਼ੇ,
ਹਾਂ, ਹੈਵੀ ਗਰੰਟੀ ਵਿੱਚ, ਕੋਈ ਦੇਸੀ ਕੰਮ ਨਹੀਂ ਹੈ, ਕੋਈ ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਆਪਣੀ ਪੰਦਰਾਂ ਤੋਂ ਵੀਹ ਸਾਲ ਦੀ ਗਰੰਟੀ ਹੈ।
ਹਾਂਜੀ।
ਘੁੰਮ ਗਿਆ, ਖਰਾਬ ਹੋ ਗਿਆ ਦਰਵਾਜ਼ਾ ਸਾਡਾ।
ਤੇ ਬਾਈ ਤੁਸੀਂ ਕਹਿੰਦੇ ਹੋ ਵੀ Luxury ਦਰਵਾਜ਼ੇ ਜਿਹੜੇ ਕਿਸੇ ਨੇ ਕੋਠੀ ਦਾ ਕੰਮ ਕਰਾਉਣਾ, ਪਹੁੰਚ ਵੀ ਫ੍ਰੀ ਹੈ ਦਰਵਾਜ਼ਿਆਂ ਦੀ?
ਕੋਠੀ ਦੇ ਕੰਮ ਵਿੱਚ ਦਰਵਾਜ਼ਿਆਂ ਦੀ ਪਹੁੰਚ ਫ੍ਰੀ ਹੈ, ਆਪਣੀ ਤਸੱਲੀ ਕਰਕੇ ਆਵੇ, ਜੋ ਚੀਜ਼ ਅਗਲਾ ਰਿਕੁਆਇਰਮੈਂਟ ਮੰਗੂਗਾ।
ਹਾਂਜੀ।
ਦੇਖੋ ਭਾਜੀ ਤਾਕੀਆਂ, ਕੋਈ ਦੱਸ ਸਕਦਾ ਵੀ ਇਹ ਕਾਹਦੀ ਹੈ?
ਹੂੰ
ਇਹ ਭਾਜੀ ਮਰਿੰਡੀ ਦੀ ਤਾਕੀ ਨੂੰ ਆਪਾਂ ਵਧੀਆ ਤਰੀਕੇ ਨਾਲ ਪਾਲਿਸ਼ ਕੀਤੀ ਹੈ, ਬਿਲਕੁਲ ਘੱਟ ਰੇਟ 'ਚ।
ਹਾਂਜੀ ਭਾਈ ਬਾਈ
ਆਹ ਦੇਖੋ ਸਾਗਵਾਨ ਤੋਂ ਵੀ ਜ਼ਿਆਦਾ ਚਮਕ ਰਹੀ ਹੈ ਮਰਿੰਡੀ ਦੀ ਤਾਕੀ।
ਹੂੰ
ਤੇ ਉਸ ਤੋਂ ਬਾਅਦ ਆਹ ਦਰਵਾਜ਼ਿਆਂ ਦੇ ਡਿਜ਼ਾਈਨ ਚੈੱਕ ਕਰੋ ਭਾਜੀ, ਜਿਹੜੇ ਅੱਜ ਤੱਕ ਆਪਾਂ ਨੈੱਟ ਵਿੱਚ ਦੇਖਦੇ ਰਹੇ ਆ, ਮਾਡਰਨ ਡਿਜ਼ਾਈਨ ਹੈਗੇ ਜਿੰਨੇ ਵੀ।
ਤੇ ਬਾਈ ਫਰੰਟ ਡੋਰ ਦੇ ਦਰਵਾਜ਼ੇ?
ਬਿਲਕੁਲ ਬਿਲਕੁਲ, ਫਰੰਟ ਡੋਰ ਦੇ ਦਰਵਾਜ਼ੇ ਆ। ਇਸ ਤੋਂ ਬਾਅਦ ਆਹ ਸਾਰੀ ਲਾਈਨ ਆ ਜਿਹੜੀ ਤੁਹਾਨੂੰ ਮੈਂ ਦੱਸਣ ਜਾ ਰਿਹਾ, ਸਾਰੀ ਲਾਈਨ ਪੱਚੀ ਸੌ ਰੁਪਏ ਤੇ ਦੋ ਹਜ਼ਾਰ ਪੱਚੀ ਸੌ ਤੋਂ ਸਟਾਰਟ ਹੈ ਜੀ।
ਹਾਂਜੀ। ਹੂੰ
ਆ ਦੇਖੋ ਕਿੱਦਾਂ ਦੇ Luxury ਦਰਵਾਜ਼ੇ ਸਾਰੇ ਹੀ ਸਟਾਰਟ ਹੈਗੇ ਆ ਭਾਜੀ, ਜਿੱਥੇ ਮਰਜ਼ੀ ਆਪਣੀ ਤਸੱਲੀ ਕਰੋ, ਆਪਣੀ ਫੁੱਲ ਗਰੰਟੀ 'ਚ ਹੈਗੇ।
ਦੋ ਹਜ਼ਾਰ ਪੱਚੀ ਸੌ ਤੋਂ ਤੇ ਬਾਈ ਡਿਜ਼ਾਈਨ ਵਗੈਰਾ ਕਿੱਦਾਂ ਤਿਆਰ ਕਰਦੇ ਹੋ, ਮਤਲਬ ਕਿ ਦਿਮਾਗ ਦੇ ਵਿੱਚ ਕਿੱਦਾਂ ਆਉਂਦਾ ਵੀ?
ਉਹ ਭਾਜੀ ਜੋ ਸਾਨੂੰ ਕਸਟਮਰ ਹੀ ਡਿਜ਼ਾਈਨ ਦੱਸਦੇ ਰਹਿੰਦੇ ਆ, ਨੈੱਟ ਵਿੱਚੋਂ ਆਪਾਂ ਪੂਰੇ ਆਪਣਾ ਚੈੱਕ ਕਰੀ ਜਾਂਦੇ ਆ, ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਅੱਗੇ ਪ੍ਰੋਵਾਈਡ ਕਰੀ ਜਾਂਦੇ ਆ।
ਹਾਂਜੀ, ਓਕੇ।
ਤੇ ਡਿਜ਼ਾਈਨ ਇੰਨੇ ਕੁ ਹੈਗੇ ਨਾ ਵੀ ਬੰਦੇ ਨਾਲ ਦੇਖਦੇ ਨੇ ਨਹੀਂ ਥੱਕਣਾ, ਨਾ ਆਪਾਂ ਦਿਖਾਉਂਦਿਆਂ ਨੇ ਥੱਕਣਾ।
ਹੂੰ
ਆਹ ਚੈੱਕ ਕਰੋ ਭਾਜੀ, ਆਹ ਜਿਹੇ ਡਿਜ਼ਾਈਨ ਤੁਸੀਂ ਦੇਖੇ ਨਹੀਂ ਹੋਣੇ ਜਿਹੜੇ ਅੱਜ ਕੱਲ੍ਹ ਥ੍ਰੀ ਡੀ ਫੁੱਲਾਂ ਵਾਲੇ ਡਿਜ਼ਾਈਨ ਬਣਾਏ ਆ।
ਹੂੰ
ਚੈੱਕ ਕਰੋ ਭਾਜੀ, ਕਿੱਡਾ ਵੱਡਾ ਵਰਕ ਹੋਇਆ,
ਬਰੀਕੀ ਕੰਮ ਲੱਗਦਾ ਬਹੁਤ ਹੋਇਆ ਵਾ, ਮਤਲਬ ਕਿ ਦਰਵਾਜ਼ੇ ਦੀ ਗੱਲ ਕਰੀਏ।
ਪੂਰਾ ਫੁੱਲ ਬਰੀਕੀ ਕੰਮ ਹੋਇਆ, ਪਲੱਸ ਗਰੰਟੀ ਦੇ ਵਿੱਚ ਹੋਇਆ।
ਹਾਂਜੀ।
ਤੁਹਾਨੂੰ ਐ ਨਹੀਂ ਹੈ ਜੇ ਆਪਾਂ ਸਸਤੇ ਦਿੱਤੇ ਆ ਤਾਂ ਆਪਾਂ ਕੁਝ ਵੀ ਤੁਹਾਨੂੰ ਆਪਾਂ ਪ੍ਰੋਵਾਈਡ ਕਰਾਤਾ, ਉਹ ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਸਾਰਿਆਂ ਦੀ ਫੁੱਲ ਗਰੰਟੀ ਹੈ।
ਹਾਂਜੀ। ਹੂੰ ਹੂੰ
ਇਹ ਚੈੱਕ ਕਰੋ ਭਾਜੀ, ਇਹ ਚੈੱਕ ਕਰੋ ਪੱਤੀਆਂ ਵਾਲੇ ਦਰਵਾਜ਼ੇ। ਤੇ ਜਿੱਦਾਂ ਵੀ ਤੁਸੀਂ ਕਿਤੇ ਵੀ ਜਾਣਾ ਹੈ, ਉਹਨਾਂ ਦੀ ਕੁਆਲਿਟੀ ਚੈੱਕ ਕਰੋ, ਬਣਿਆ ਵਾ ਸਮਾਨ ਚੈੱਕ ਕਰੋ, ਪਲੱਸ ਸਾਡਾ ਬਣਿਆ ਵਾ ਸਮਾਨ ਚੈੱਕ ਕਰੋ ਤੇ ਰੇਟ ਨਾ ਕੰਪਰੋਮਾਈਜ਼ ਕਰੋ।
ਹਾਂਜੀ।
ਜਿੱਦਾਂ ਦਾ ਤੁਹਾਡਾ ਆਪਾਂ ਕੁਆਲਿਟੀ ਆ, ਉਸ ਹਿਸਾਬ ਨਾਲ ਮੈਂ ਰੇਟ ਦਊਂਗਾ, ਬੈਸਟ ਟੂ ਬੈਸਟ ਰੇਟ ਤੇ ਬੈਸਟ ਟੂ ਬੈਸਟ ਕੁਆਲਿਟੀ।
ਹੂੰ
ਤੇ ਆਪਣੇ ਦਰਵਾਜ਼ੇ ਦੀ ਇੰਨੀ ਕੁ ਸਾਡੇ ਪਾ ਗਰੰਟੀ ਹੈਗੀ ਹੈ ਤੇ ਉਹਦੇ ਵਰਗੀ ਕੁਆਲਿਟੀ ਪਲੱਸ ਗਰੰਟੀ ਤੁਹਾਨੂੰ ਪੂਰੇ।
ਹੂੰ ਜਿੱਦਾਂ ਭਾਈ ਆਹ ਦਰਵਾਜ਼ੇ ਲੱਗੇ ਹੋਏ ਨੇ, ਇਹ ਕੀ ਖਾਸੀਅਤ ਕੀ ਇਹਨਾਂ ਦੀ ਜੇ ਗੱਲ ਕਰੀਏ?
ਇਹ ਭਾਜੀ ਸਾਰੇ ਹੀ ਫਰੈਸ਼ ਬੋਰਡ ਹੈਗੇ ਆ, ਕੋਈ ਇਹ ਦੇਸੀ ਬੋਰਡ ਆਪਾਂ ਯੂਜ਼ ਨਹੀਂ ਕਰਦੇ, ਸਭ ਟੌਪ ਕਲਾਸ ਬੋਰਡ ਹੈ।
ਓਕੇ। ਹਾਂਜੀ।
ਤਦ ਆਪਾਂ ਦਮ ਨਾਲ ਬੋਲ ਰਹੇ ਹਾਂ, ਐਵੇਂ ਨਹੀਂ ਆਪਾਂ ਗੱਲ ਕਰ ਰਹੇ ਹਵਾ ਵਿੱਚ, ਸਾਨੂੰ ਪਤਾ ਅਸੀਂ ਕੁਆਲਿਟੀ ਪਾਈ ਹੈ।
ਹੂੰ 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 ਇਹ ਕਿੰਨੇ ਕੁ ਦਰਵਾਜ਼ਿਆਂ ਦਾ ਸਟਾਕ ਆਪਣੇ ਕੋਲ ਜੇ ਮਤਲਬ ਕਿ ਮਿਲ ਲੈਣਾ ਹੋਵੇ ਕਿਸੇ ਨੇ?
ਭਾਵੇਂ ਤੁਸੀਂ ਅੱਜ ਦੇ ਦਿਓ ਮੈਨੂੰ ਪੰਜ ਹਜ਼ਾਰ ਦਰਵਾਜ਼ੇ ਦਾ, ਤੁਹਾਨੂੰ ਮੈਂ ਪੰਜ ਦਿਨਾਂ 'ਚ ਪੰਜ ਹਜ਼ਾਰ ਦਰਵਾਜ਼ਾ ਤੁਹਾਨੂੰ ਪ੍ਰੋਵਾਈਡ ਕਰਾ ਦੂੰਗਾ।
ਪੰਜ ਦਿਨਾਂ ਦੇ ਵਿੱਚ?
ਪੰਜ ਦਿਨਾਂ ਦੇ ਵਿੱਚ ਪੰਜ ਹਜ਼ਾਰ ਦਰਵਾਜ਼ਾ।
ਓਕੇ।
ਪਲੱਸ ਜਿਹੜਾ ਕੁਆੜ ਹੈ ਉਹ ਆਪਾਂ ਨਹੀਂ ਵੇਚਦੇ ਆ, ਉਹ ਸਾਨੂੰ ਦੱਸਣ ਵਾਸਤੇ ਰੱਖਣਾ ਪੈਂਦਾ ਭਾਜੀ।
ਹੂੰ
ਇਹ ਚੀਜ਼ਾਂ ਏ ਆਪਾਂ ਕਸਟਮਰ ਨੂੰ ਵੀ ਕਹਿੰਦੇ ਆ ਭਾਜੀ, ਜਿਹੜਾ ਜ਼ਿਆਦਾ ਬਹੁਤ ਥੱਲੇ ਜਾਂਦਾ ਉਹ ਇਹ ਚੀਜ਼ਾਂ ਏ, ਉਹ ਚੀਜ਼ਾਂ ਇਹਨਾਂ ਤੋਂ ਬਚ ਕੇ, ਸਕੈਮਾਂ ਤੋਂ ਬਚ ਕੇ ਰਹੋ।
ਹੂੰ ਹੂੰ
ਤੇ ਜੇ ਤੁਸੀਂ ਵਧੀਆ ਚੀਜ਼ ਆਪਣੇ ਘਰੇ ਲਗਵਾਉਣੀ ਹੈ ਨਾ, ਤਾਂ ਇੱਕ ਵਾਰੀ ਵਧੀਆ ਆਪਾਂ ਦੁਕਾਨਦਾਰ ਨਾਲ ਸੰਪਰਕ ਕਰੋ।
ਹਾਂਜੀ।
ਕੰਗ ਡੋਰ ਤੁਹਾਡੇ ਵਾਸਤੇ ਚੌਵੀ ਸੱਤ ਤੁਹਾਡੇ ਨਾਲ ਖੜਿਆ ਏ ਤੇ ਆਪਣੀ ਗਰੰਟੀ ਵੀ ਚੱਕਦੇ ਅਸੀਂ ਸਮਾਨ ਦੀ।
ਤੇ ਬਾਈ ਬਾਈ ਕਈ ਵਾਰ ਨਾ ਪਿੰਡਾਂ ਵਾਲੇ ਕਸਟਮਰ ਹੁੰਦੇ ਨੇ, ਕਹਿੰਦੇ ਨੇ ਵੀ ਅਸੀਂ ਆਪਣਾ ਮਿਸਤਰੀ ਆਪ ਲੈ ਕੇ ਆਉਂਗੇ, ਵੀ ਆਪ ਜਾ ਕੇ ਚੈੱਕ ਕਰੋਗੇ।
ਮਿਸਤਰੀ ਛੱਡੋ, ਮਿਸਤਰੀ ਮਿਸਤਰੀ ਛੱਡੋ, ਭਾਵੇਂ ਜੋ ਮਰਜ਼ੀ ਲੈ ਕੇ ਆਓ, ਆਰਕੀਟੈਕਟ ਲੈ ਕੇ ਆਓ, ਜਿੱਦਾਂ ਕੋਈ ਤਸੱਲੀ ਕਰਨਾ ਚਾਹੁੰਦਾ ਆਪਾਂ ਉੱਦਾਂ ਉਹਦੇ ਨਾਲ ਆਪਾਂ ਖੜੇ ਐ।
ਹੂੰ ਹੂੰ
ਸਾਡੇ ਵੱਲੋਂ ਕੋਈ ਚੱਕਰ ਨਹੀਂ ਹੈ ਵੀ ਭਾਈ ਮੈਂ ਇੱਦਾਂ ਤਸੱਲੀ ਕਰਨੀ ਹੈ।
ਹੂੰ ਹਾਂਜੀ।
ਹੁਣ ਤੁਹਾਡੇ ਸਾਹਮਣੇ ਕਿੰਨੇ ਕਸਟਮਰ ਆਏ ਆ, ਆਪਾਂ ਹਰੇਕ ਨੂੰ ਤਸੱਲੀ ਕਰਕੇ ਹੀ ਭੇਜਦੇ ਆ।
ਹਾਂਜੀ। ਹੂੰ
ਤੇ ਆਹ ਦਰਵਾਜ਼ੇ ਭਾਜੀ ਪੰਜ ਪੰਜ ਸੱਤ ਸੱਤ ਹਜ਼ਾਰ ਚ ਇਹੋ ਜਿਹੇ ਦਰਵਾਜ਼ੇ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ।
ਇਹ ਬਾਈ ਸਾਗਵਾਨ ਦੇ ਨੇ?
ਬਿਲਕੁਲ ਸਾਗਵਾਨ ਦੇ ਦਰਵਾਜ਼ੇ ਆ ਭਾਜੀ, ਚੈੱਕ ਕਰੋ, ਪੋਲਿਸ਼ਾਂ ਚੈੱਕ ਕਰੋ।
ਲੱਗਦਾ ਪੂਰੇ ਚਮਕਦੇ ਨੇ, ਪਾਲਿਸ਼ ਚੰਗੀ ਮਾਰੀ ਵੀ ਹੈ।
ਪੰਦਰਾਂ ਸੌ ਰੁਪਏ ਤੋਂ ਪੋਲਿਸ਼ ਸ਼ੁਰੂ ਹੈ ਭਾਜੀ, ਪੰਦਰਾਂ ਸੌ ਰੁਪਏ ਚ ਪੂਰੇ ਪੰਜਾਬ ਛੱਡੋ, ਤੁਹਾਨੂੰ ਇੰਡੀਆ 'ਚ ਨਹੀਂ ਮਿਲਣੇ।
ਪੰਦਰਾਂ ਸੌ ਰੁਪਏ ਚ। ਆ ਭਾਜੀ ਜਿਹਦਾ ਸ਼ੇਰ ਵਾਲੇ ਡਿਜ਼ਾਈਨ ਪਏ ਹੋਏ ਨੇ ਜਿਕਣਾ ਆਹ।
ਆਹ ਚੈੱਕ ਕਰੋ ਭਾਜੀ, ਇਹ ਫ੍ਰੀ ਹੈ ਨਾਲ ਭਾਜੀ, ਫ੍ਰੀ।
ਓਕੇ,
ਹਾਂਜੀ, ਜਿਹਨੇ ਲਗਜ਼ਰੀ ਕੰਮ ਕਰਾਉਣਾ ਉਹਨਾਂ ਨੂੰ ਫ੍ਰੀ ਡਿਜ਼ਾਈਨ ਹੈਗੇ ਇਹ।
ਠੀਕ ਹੈ। ਤੇ ਬਾਈ ਪਹੁੰਚਣਾ ਕਿੱਥੇ, ਐਡਰੈਸ ਵੀ ਦੱਸ ਦਿਓ ਇੱਕ ਵਾਰੀ।
Kharar ਹੈਗਾ, ਮੇਨ ਹੈਗਾ ਗੋਪਾਲ K F C ਦੇ ਆਪੋਜ਼ਿਟ ਸਾਈਡ Kharar ਹੈਗਾ, ਏਅਰਪੋਰਟ ਰੋਡ ਤੋਂ ਲੈਫਟ ਹੁੰਦੇ ਸਾਰ ਯੂ ਟਰਨ ਮਾਰਨਾ, ਕੰਗਡੋਰ ਉਹ ਸਾਹਮਣੇ ਹੈਗਾ Kharar ਦਾ K F C, ਚੈੱਕ ਕਰ ਲਓ।
ਹਾਂਜੀ। ਹੂੰ ਹੂੰ ਹੂੰ
ਉਹ ਤੋਂ ਬਿਲਕੁਲ ਆਪੋਜ਼ਿਟ ਸਾਈਡ ਹੈਗਾ, ਉਹ ਦੇਖੋ ਉਸ ਤੋਂ ਬਿਲਕੁਲ ਆਪੋਜ਼ਿਟ ਸਾਈਡ ਇਹ ਦੇਖੋ ਕੰਗਡੋਰ।
ਹੂੰ ਹੂੰ ਹੂੰ।
ਸਤਿ ਸ੍ਰੀ ਅਕਾਲ।